होता है जिस जगह मेरी बर्बादियों का जिक्र, तेरा भी नाम लेती है दुनिया कभी कभी। ਪੰਜਾਬ ਦੀ ਬਰਬਾਦੀ ਸਿਖਰ ਨੂੰ ਛੂਹ ਰਹੀ ਆ। ਅੰਕੜਾ ਕਿੱਥੇ ਜਾ ਕੇ ਖੜੇਗਾ, ਅੱਜ ਅਸੀਂ ਉਹ ਵਿਸ਼ਲੇਸ਼ਣ ਨਹੀਂ ਕਰਾਂਗੇ, ਕੋਈ ਡਾਟਾ ਪੇਸ਼ ਨਹੀਂ ਕਰਾਂਗੇ, ਨਾ ਹੀ ਐਤਵਾਰ ਵਾਂਗੂ ਜਿਹੜੀ ਅਸੀਂ ਕੋਈ ਮੋਟੀਵੇਸ਼ਨਲ, ਕੋਈ ਹਿਸਟਰੀ ਨਾਲ ਜੁੜੀ ਜਾਂ ਗੁਮਨਾਮ ਹੀਰੋ ਦੀ ਕੋਈ ਵੀਡੀਓ ਨਹੀਂ ਦੇਣ ਜਾ ਰਹੇ, ਨਾ ਹੀ ਕੋਈ ਆਮ ਸਧਾਰਨ ਜਾਣਕਾਰੀ ਜਿਹੜੀ ਅਸੀਂ ਅਕਸਰ ਜਾਗਰੂਕਤਾ ਵਾਸਤੇ ਦਿੰਦੇ ਹਾਂ, ਐਸਾ ਕੁਝ ਨਹੀਂ ਅਸੀਂ ਕਰਨ ਜਾ ਰਹੇ। ਅਸੀਂ ਸਿਰਫ ਤੇ ਸਿਰਫ ਜੋ ਸਾਡੇ ਸਾਹਮਣੇ ਆ ਮੰਜਰੇ ਬਰਬਾਦੀ, ਅਸੀਂ ਉਹਦਾ ਇੱਕ ਮੋਟਾ ਮੋਟਾ ਹਿਸਾਬ ਕਿਤਾਬ ਕਰਨ ਜਾ ਰਹੇ ਹਾਂ। ਕਿਉਂ? ਕਿਉਂਕਿ ਸਾਡੇ ਅੱਗੇ ਸਵਾਲ ਇਹੋ ਹਿੱਕ ਤਾਣ ਕੇ ਖੜਾ ਹੈ ਕਿ ਕੀ ਕੱਲੀ ਕੁਦਰਤੀ ਵਿਪਤਾ ਨੇ ਸਾਨੂੰ ਉਜਾੜਿਆ ਜਾਂ ਕਿਤੇ ਬੰਦੇ ਦਾ ਵੀ ਇਹਦੇ ਵਿੱਚ ਹੱਥ ਆ। ਹੁਣ ਜੇ ਬੰਦੇ ਦਾ ਇਹਦੇ ਵਿੱਚ ਹੱਥ ਹੈ ਤਾਂ ਬੰਦਾ ਕੋਈ ਵੀ ਹੋ ਸਕਦਾ, ਪੋਲੀਟੀਸ਼ੀਅਨ ਵੀ ਹੋ ਸਕਦਾ, ਬਿਊਰੋਕਰੇਟ ਵੀ ਹੋ ਸਕਦਾ ਤੇ ਆਮ ਮੇਰੇ ਵਰਗਾ ਵੀ ਹੋ ਸਕਦਾ, ਜਿਹਨੇ ਕੁਦਰਤ ਦੇ ਨਾਲ ਖਿਲਵਾੜ ਕਰਨ 'ਚ ਕੋਈ ਕੋਰ ਕਸਰ ਨਹੀਂ ਛੱਡੀ। ਬਹਰਹਾਲ, ਵੀਡੀਓ ਥੋੜਾ ਜਿਹਾ ਲੰਮਾ ਹੋ ਜਾਊਗਾ, ਤੁਸੀਂ ਧਿਆਨ ਦੇ ਨਾਲ ਇਸ ਨੂੰ ਸੁਣ ਲੈਣਾ। ਪੰਜਾਬ ਸ਼ੁਰੂਆਤ, ਜਿਹੜੇ ਲੋਕ ਖਬਰਾਂ ਤੋਂ ਚੰਗੀ ਤਰ੍ਹਾਂ ਜਾਣੂ ਰਹਿੰਦੇ ਆ, ਜਿਨ੍ਹਾਂ ਨੂੰ ਰਾਜਨੀਤੀ ਦੀ ਵੀ ਥੋੜੀ ਬਹੁਤੀ ਚੱਸ ਰਹਿੰਦੀ ਆ, ਉਹਨਾਂ ਸਾਰਿਆਂ ਨੂੰ ਪਤਾ ਹੈ ਕਿ ਪਹਿਲਾਂ ਸਾਡੇ ਕੋਲ ਇੱਕ ਡਿਪਾਰਟਮੈਂਟ ਹੁੰਦਾ ਸੀ ਇਰੀਗੇਸ਼ਨ, ਜਿਸ ਨੂੰ ਬਾਈ ਤੇਈ ਦੇ ਵਿੱਚ ਨਾਮ ਦੇ ਦਿੱਤਾ ਗਿਆ ਜਲ ਸਰੋਤ ਵਿਭਾਗ, ਜਿਹਦੇ ਇਸ ਵੇਲੇ ਕਰਤਾ ਧਰਤਾ ਹਨ ਕੇ ਕੇ ਯਾਨੀ ਕ੍ਰਿਸ਼ਨ ਕੁਮਾਰ ਜੀ, ਜਿਨ੍ਹਾਂ ਨੂੰ ਲੈ ਕੇ ਬਹੁਤ ਵੱਡਾ ਵਿਵਾਦ ਪਿਛਲੇ ਦਿਨੀ ਆਪਾਂ ਵੇਖਿਆ ਕਿ ਇੱਕ ਫੁੱਫੜ ਕਿਹਾ ਜਾਂਦਾ ਵਿਧਾਇਕ ਹਾਲੇ ਤੱਕ ਫਰਾਰ ਹੈ, ਜਦੋਂ ਤੱਕ ਅਸੀਂ ਇਹ ਗੱਲਬਾਤ ਰਿਕਾਰਡ ਕਰ ਰਹੇ ਹਾਂ। ਖੈਰ, ਇਸ ਵਿਭਾਗ ਦੇ ਯਾਨੀ ਜਲ ਸਰੋਤ ਵਿਭਾਗ ਦੇ ਅਗਾਂਹ ਛੇ ਵਿੰਗ ਨੇ, ਉਹ ਮੈਂ ਤੁਹਾਨੂੰ ਦੱਸ ਦਿੰਦਾ। ਕੈਨਾਲ ਯਾਨੀ ਨਹਿਰੀ, P W R T C L, ਇਹ ਆ ਗਿਆ ਉਹ 'ਚ ਖਾਲਿਆਂ ਵਾਲਾ, ਜਿਵੇਂ ਇਹਦਾ ਜੇ ਪੂਰਾ ਨਾਮ ਆਪਾਂ ਲੈਣਾ ਹੋਵੇ Punjab Water Resources Tubewell Corporation Limited। ਫਿਰ ਆ ਗਿਆ ਡੈਮਸ, ਡੈਮ ਦੀ ਸਾਂਭ ਸੰਭਾਲ ਵਾਲਾ ਵਿੰਗ। ਫਿਰ ਆ ਗਿਆ ਡਰਾਇੰਗ ਵਿੰਗ, ਇਹਦੇ ਨਾਲ ਆਪਣਾ ਕੋਈ ਜ਼ਿਆਦਾ ਵਾਸਤਾ ਤੇ ਨਹੀਂ ਰਹਿੰਦਾ ਹੋਏਗਾ, ਪਰ ਬਹੁਤ ਮਹੱਤਵਪੂਰਨ ਹੈ ਡਰਾਇੰਗ ਵਿੰਗ ਵੀ। ਫਿਰ ਆ ਗਿਆ ਪੰਜਾਬ ਵਾਟਰ ਰਿਸੋਰਸਸ ਵਿਜੀਲੈਂਸ ਵਾਲਾ। ਇਹ ਜਿਵੇਂ ਸਥਾਨਕ ਲੋਕਲ ਬਾਡੀਜ਼ ਦੇ ਵਿੱਚ ਵਿਜੀਲੈਂਸ ਕੰਮ ਕਰਦੀ ਆ, ਆਪਣੇ ਪੁਲਿਸ ਦੇ ਵਿੱਚੋਂ ਵਿਜੀਲੈਂਸ ਕੰਮ ਕਰਦੀ ਆ, ਇਦਾਂ ਆਪਣੀ ਇੱਕ ਮਹਿਕਮੇ ਦੀ ਇਹਨਾਂ ਦੀ ਵਿਜੀਲੈਂਸ ਆ। ਇਹ ਹੋ ਗਿਆ ਪੰਜਵਾਂ ਵਿੰਗ ਤੇ ਛੇਵਾਂ ਹੈਗਾ Drains cum Mining and Geology। ਹੁਣ ਜਿਹੜਾ ਸਵਾਲ ਹੈ ਜਾਂ ਮੇਨ ਪੁਆਇੰਟ ਹੈ ਸਾਡੀ ਵੀਡੀਓ ਦਾ ਕਿ ਕੱਲੀ ਕੁਦਰਤ ਜ਼ਿੰਮੇਵਾਰ ਆ ਜਾਂ ਬੰਦਾ ਵੀ ਇਹਦੇ ਵਿੱਚ ਜ਼ਿੰਮੇਵਾਰ ਹੈ। ਸ਼ੁਰੂਆਤ ਕਰਦੇ ਹਾਂ।
ਕਿ ਮਾਈਨਿੰਗ ਐਂਡ ਜੀਓਲੋਜੀ ਜਿਹੜਾ ਵਿੰਗ ਹੈ, ਇਸ ਵਿਭਾਗ ਨੂੰ ਦੋ ਹਜ਼ਾਰ ਅਠਾਰਾਂ ਵਿੱਚ ਮਤਲਬ ਇੱਕ ਨਵੀਂ ਸ਼ੇਪ ਦਿੱਤੀ ਜਾਂਦੀ ਹੈ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਹੁਣ ਤੁਸੀਂ ਦੇਖੋ, ਦੋ ਹਜ਼ਾਰ ਅਠਾਰਾਂ ਦੇ ਵਿੱਚ ਇਹਨੂੰ ਜਦੋਂ ਨਵੀਂ ਰੂਪ ਰੇਖਾ 'ਚ ਢਾਲਿਆ ਜਾਂਦਾ, ਉਸ ਤੋਂ ਬਾਅਦ ਕੀ ਹੁੰਦਾ ਹੈ? ਉੱਨੀ ਸੌ ਅਠਾਸੀ ਤੋਂ ਬਾਅਦ ਸ਼ਾਇਦ ਇਹ ਪਹਿਲਾ ਮੌਕਾ ਹੋਏਗਾ ਕਿ ਉੱਨੀ 'ਚ ਪਾਣੀ ਆ ਗਿਆ, ਤੇਈ 'ਚ ਪਾਣੀ ਆ ਗਿਆ ਔਰ ਹੁਣ ਪੱਚੀ 'ਚ ਪਾਣੀ ਆ ਗਿਆ, ਠੀਕ ਹੈ ਜੀ। ਅੱਗੇ ਤੁਰੇ ਚੱਲਦੇ ਹਾਂ ਆਪਾਂ। ਹੁਣ ਤਿੰਨ ਅਸੀਂ ਵੱਡੇ ਚੜਾਅ ਪਾਣੀ ਦੇ ਦੇਖ ਲਏ, ਉੱਨੀ, ਤੇਈ ਤੇ ਪੱਚੀ ਤਾਂ ਬਹੁਤ ਹੀ ਮਾਰੂ ਹੜ੍ਹ ਆ। ਮੈਂ ਤੁਹਾਨੂੰ ਜਿਵੇਂ ਦੱਸ ਦਿੱਤਾ ਕਿ ਭਾਈ ਜਿਹੜੇ ਇਹਦੇ ਕਰਤਾ ਧਰਤਾ ਜਲ ਸਰੋਤ ਵਿਭਾਗ ਦੇ, ਉਹ ਆ ਗਏ ਕੇ ਕੇ ਜੀ। ਐਡੀਸ਼ਨਲ ਚੀਫ ਸਕੱਤਰ ਹੈ ਜਿਹੜੇ I S Bibi Jaspreet Kaur Talwar ji, ਇਹ ਮਾਈਨਿੰਗ ਤੇ ਜੀਓਲੋਜੀ ਡਿਪਾਰਟਮੈਂਟ ਦੇ ਆ ਗਿਆ ਜੀ ਐਡੀਸ਼ਨਲ ਚੀਫ ਸੈਕਟਰੀ, ਤੇ ਡਾਇਰੈਕਟਰ ਮਾਈਨਿੰਗ ਐਂਡ ਜੀਓਲੋਜੀ ਉਹ ਆ ਗਏ ਅਭਿਜੀਤ ਕਪਲੀਸ਼ ਜੀ। ਇਹ ਤਿੰਨ ਮਤਲਬ ਕਿ ਕਹਿ ਲਓ ਕਿ ਬਹੁਤ ਵੱਡੇ ਅਫਸਰ ਜਿਹੜੇ ਉਹ ਲੀਡ ਕਰ ਰਹੇ ਨੇ। ਹੁਣ ਆਪਾਂ ਜੇ ਵੇਖੀਏ, ਸਾਰਾ ਸਾਲ ਮਾਈਨਿੰਗ ਦੇ ਕੰਮਾਂ ਦੇ ਵਿੱਚ ਇਹ ਰੁੱਝੇ ਰਹਿੰਦੇ ਨੇ ਆਮ ਤੌਰ ਤੇ, ਕੰਮ ਹੀ ਇੰਨਾ ਹੈ, ਠੀਕ ਹੈ ਜੀ। ਹੁਣ ਸਭ ਤੋਂ ਮੇਨ ਕੰਮ ਜਿਹੜਾ ਇਹਦੇ ਵਿੱਚ ਆ ਜਾਂਦਾ, ਉਹ ਡਰੇਨਸ ਕਮ ਮਾਈਨਿੰਗ ਅਤੇ ਜੀਓਲੋਜੀ ਵਿੰਗ ਦਾ, ਜਿਸ ਵਿੱਚ ਸਭ ਤੋਂ ਅਹਿਮ ਹੈ ਡੀਸਿਲਟਿੰਗ। ਡੀਸਿਲਟਿੰਗ, ਅੱਛਾ, ਡੀਸਿਲਟਿੰਗ ਤੋਂ ਭਾਵ ਆਮ ਤੌਰ ਤੇ ਸਾਨੂੰ ਇਹ ਸਮਝਾਇਆ ਜਾਂਦਾ ਜੀ ਉਹਦੇ ਚੋਂ ਰੇਤਾ ਕੱਢਣੀ, ਗੱਬ ਕੱਢਣੀ, ਫਲਾਂ ਕੱਢਣੀ, ਢਮਕਾਂ ਕੱਢਣੀ ਵਗੈਰਾ ਵਗੈਰਾ। ਨਹੀਂ, ਡੀਸਿਲਟਿੰਗ ਦਾ ਅਸਲ ਦੇ ਵਿੱਚ ਪਹਿਲਾ ਮੰਤਵ ਹੁੰਦਾ ਸੀਗਾ ਕਿ ਰੇਤਿਆਂ ਨੂੰ ਜਾਂ ਰੇਤੇ ਨੂੰ ਕੱਢ ਕੇ ਜਾਂ ਜੋ ਵੀ ਹੈ ਉਹਨੂੰ ਕੱਢ ਕੇ ਬੰਨਾ ਨਾ ਲਾਉਣਾ। ਜਿਵੇਂ ਆਪਾਂ ਝੋਨੇ ਦੇ ਵਿੱਚ ਕੱਦੂ ਵੇਲੇ ਇੱਕ ਵੇਖਿਆ ਨਾ ਕਿ ਕਹੀ ਦੇ ਨਾਲ ਵੱਟ ਚੋਪੜਦੇ ਹੁੰਦੇ ਆ, ਠੀਕ ਹੈ ਜੀ, ਚੜਾਅ ਦੇ ਕੇ, ਸਮਝਦੇ ਹੋ ਨਾ? ਇਹ ਲਗਭਗ ਵੈਸੀ ਹੀ ਪ੍ਰਕਿਰਿਆ ਸੀਗੀ ਕਿ ਰੇਤੇ ਨੂੰ ਕੱਢ ਕੇ ਡੀਸਿਲਟਿੰਗ ਕਰਕੇ ਬੰਨਾ ਨਾ ਲਾਇਆ ਜਾਂਦਾ ਸੀ। ਪਰ ਸਭ ਤੋਂ ਵੱਡੀ ਝੋਲ ਜਿਹੜੀ ਸਾਡੇ ਸਿਸਟਮ 'ਚ ਹੋਈ, ਉਹ ਇਹ ਹੋਇਆ ਕਿ ਡੀਸਿਲਟਿੰਗ ਨੂੰ ਹੌਲੀ-ਹੌਲੀ ਵਪਾਰਕ ਬਣਾ ਦਿੱਤਾ। ਕਿਸ ਬੰਨਿਓ? ਡਰੇਨਸ ਤੇ ਮਾਈਨਿੰਗ ਐਂਡ ਜੀਓਲੋਜੀ ਵਿੰਗ ਬੰਨਿਓ। ਇਸ ਨੂੰ ਕਮਰਸ਼ੀਅਲ ਕਰ ਦਿੱਤਾ ਜਾਂਦਾ ਹੈ। ਡੀਸਿਲਟਿੰਗ ਹੁਣ ਕਮਰਸ਼ੀਅਲ ਹੈ, ਮਤਲਬ ਕਿ ਇਹਦੇ ਨਾਲ ਵਪਾਰ ਜੋੜ ਦਿੱਤਾ ਗਿਆ, ਪੈਸਾ ਜੋੜ ਦਿੱਤਾ ਗਿਆ। ਅੱਛਾ, ਹੁਣ ਇਸ ਨੂੰ ਕਰ ਦਿੱਤਾ ਗਿਆ ਹਾਈ ਕੋਰਟ 'ਚ ਚੈਲੰਜ ਕਿ ਇੱਕ ਵੇਲੇ ਤੇ ਮੌਨਸੂਨ ਆ ਗਿਆ, ਹੜ੍ਹ ਚੜ੍ਹੇ ਆਉਂਦੇ ਸੀ, ਇਹਨਾਂ ਨੇ ਚੱਕ ਕੇ ਟੈਂਡਰ ਦੇ ਦਿੱਤੇ। ਹਾਈ ਕੋਰਟ 'ਚ ਚੈਲੰਜ ਹੋਇਆ, ਇਸ ਮਾਮਲੇ ਦੇ ਵਿੱਚ ਸਟੇ ਹੋ ਗਿਆ।
ਅਦਾਲਤ ਨੇ ਜਦੋਂ ਸਟੇ ਕਰ ਦਿੱਤਾ ਤਾਂ ਉਸ ਤੋਂ ਬਾਅਦ ਇੱਕ ਚੀਜ਼ ਹੋਰ ਹੋ ਗਈ, S E I A A ਵੱਲੋਂ ਰੇਤ ਦੀ ਵਪਾਰਕ ਵਰਤੋਂ ਵਾਸਤੇ ਵਾਤਾਵਰਣ ਕਲੀਅਰੈਂਸ ਨੂੰ ਯਕੀਨੀ ਜਿਹੜਾ ਉਹ ਕਰ ਦਿੱਤਾ ਗਿਆ। ਮਤਲਬ ਕਿ ਜਦੋਂ ਤੁਸੀਂ ਕਮਰਸ਼ੀਅਲ ਕਰ ਦਿੱਤਾ, ਅਗਲਿਆਂ ਨੇ ਚੈਲੰਜ ਕੀਤਾ, ਸਟੇ ਕਰ ਦਿੱਤਾ, ਫਿਰ ਜੋ ਵਾਤਾਵਰਣ ਦਾ ਨੁਕਸਾਨ ਹੁੰਦਾ ਉਹਦੀ ਅਸੈਸਮੈਂਟ ਦੀ ਜਿਹੜੀ ਰਿਪੋਰਟ ਹੁੰਦੀ ਹੈ ਉਹ ਉਹਦੇ 'ਚ ਲਾਜ਼ਮ ਹੋ ਗਈ। ਹੁਣ ਇੱਥੇ ਇੱਕ ਮੈਂ ਤੁਹਾਨੂੰ ਵਰਣਨਯੋਗ ਤੱਥ ਦੱਸਦਾ ਕਿ ਦੇਖੋ ਸਟੇ ਹੋ ਗਿਆ, ਇਹ ਹੁਣ ਤੁਹਾਨੂੰ ਇਹੀ ਕਹਿਣਗੇ ਕਿ ਡੀਸਿਲਟਿੰਗ ਅਸੀਂ ਇਸ ਕਰਕੇ ਨਹੀਂ ਕਰ ਸਕੇ ਕਿਉਂਕਿ ਸਟੇ ਹੋ ਗਿਆ। ਤਿੰਨ ਚਾਰ ਤਰ੍ਹਾਂ ਦੇ ਨਾ ਸਰਟੀਫਿਕੇਟ ਹੁੰਦੇ ਆ, ਉਹ ਮੈਂ ਕਦੇ ਉਹਦੇ ਤੇ ਫੇਰ ਆਉਂਗਾ। ਉਹਦੇ ਵਿੱਚ ਹੁੰਦਾ K three certificate. K three certificate ਰਾਹੀਂ ਚੈਨਲ ਨੂੰ ਡੀਸਿਲਟਿੰਗ ਕਰਵਾਉਣ ਵਾਸਤੇ ਕੰਮ ਦਿੱਤਾ ਜਾ ਸਕਦਾ ਹੈ। ਪਰ ਇਹ ਜਿਹੜਾ ਮਹਿਕਮਾ ਸੀਗਾ ਇਹ ਸੁੱਤਾ ਰਿਹਾ, ਇਹਨਾਂ ਨੇ ਉਹ K three certificate ਵੀ ਅਗਾਂਹ ਕਿਸੇ ਨੂੰ ਨਹੀਂ ਦਿੱਤਾ। ਜੇ ਉਹ ਦੇ ਦਿੰਦੇ ਤਾਂ ਡੀਸਿਲਟਿੰਗ ਸਟੇ ਦੇ ਬਾਵਜੂਦ ਕੀਤੀ ਜਾ ਸਕਦੀ ਸੀ। ਇਹ ਤੁਹਾਨੂੰ ਸ਼ਾਇਦ ਨਾ ਪਤਾ ਹੋਵੇ, ਮਹਿਕਮੇ ਦਾ ਕੋਈ ਵੀ ਮਾਹਰ ਹੈ ਉਹ ਇਹਨਾਂ ਚੀਜ਼ਾਂ ਤੋਂ ਜਾਣੂ ਹੈ। ਠੀਕ ਹੈ ਜੀ, ਅੱਗੇ ਆ ਜਾਓ। ਹੁਣ ਖੇਡ ਕੀ ਹੁੰਦੀ ਹੈ? ਤੁਹਾਨੂੰ ਯਾਦ ਹੈ ਕਿ ਜਿਹੜੇ ਗੋਇਲ ਸਾਹਿਬ ਸਾਡੇ ਮਿਨਿਸਟਰ ਹੈ ਸੰਬੰਧਿਤ ਮੰਤਰਾਲੇ ਦੇ, ਉਹਨਾਂ ਨੇ ਸਦਨ ਦੇ ਵਿੱਚ ਖਲੋ ਕੇ ਕਿਹਾ ਸੀਗਾ ਕਿ ਅਸੀਂ ਦੋ ਸੌ ਛੇ ਕਰੋੜ ਰੁਪਈਆ ਜਿਹੜਾ ਉਹ ਜੀ ਹੜ੍ਹ ਦੇ ਪ੍ਰਬੰਧਾਂ ਤੇ ਖਰਚ ਰਹੇ ਹਾਂ। ਫਿਰ ਉਸ ਤੋਂ ਬਾਅਦ ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਸੀਗੀ ਆ ਹੜ੍ਹਾਂ ਤੋਂ ਕੁਝ ਦਿਨ ਪਹਿਲਾਂ, ਤੇ ਉਹਨਾਂ ਨੇ ਕਿਹਾ ਸੀਗਾ ਕਿ ਅਸੀਂ, ਉਹ ਫਿਰ ਰਕਮ ਉਹਨਾਂ ਨੇ ਸ਼ਾਇਦ ਇਸ ਤੋਂ ਵੀ ਵਧਾ ਕੇ ਕਹੀ ਸੀਗੀ ਕਿ ਅਸੀਂ ਹੜ੍ਹਾਂ ਦੇ ਪ੍ਰਬੰਧਾਂ ਤੇ ਹੁਣ ਤੱਕ ਦੋ ਸੌ ਸੱਠ ਕਰੋੜ ਰੁਪਈਆ ਖਰਚ ਚੁੱਕੇ ਹਾਂ, ਜਿਹਦੇ 'ਚ ਉਹਨਾਂ ਨੇ ਕਿਹਾ ਸੀਗਾ ਕਿ ਅਸੀਂ ਜੀ ਜੰਬੋ ਪੈਕ ਬਣਾਏ ਆ, ਖਾਲੀ ਗੱਟੇ ਆ ਸਾਡੇ ਕੋਲ ਇੰਨੇ ਲੱਖ ਵਗੈਰਾ ਵਗੈਰਾ, ਕਿ ਅਸੀਂ ਸਾਰੇ ਪ੍ਰਬੰਧ ਕੀਤੇ ਆ। ਹੁਣ ਸਵਾਲ ਇਹ ਪੈਦਾ ਹੋਏਗਾ, ਜਦ ਤੁਸੀਂ ਇੰਨਾ ਰੁਪਈਆ ਇਸ ਸਾਲ ਖਰਚ ਕੀਤਾ ਹੈ ਤਾਂ ਫਿਰ ਉਹ ਪੈਸਾ ਗਿਆ ਕਿੱਥੇ ਜਾਂ ਫਿਰ ਰਿਜ਼ਲਟ ਕਿੱਥੇ ਗਿਆ? ਹੁਣ ਤੁਸੀਂ ਪਿੱਛੇ ਮੇਰੇ ਮੂੰਹੋਂ ਸੁਣਿਆ ਹੀ ਆ ਕਿ ਇਹਨਾਂ ਦੀ ਆਪਣੀ ਇੱਕ ਇੰਟਰਨਲ ਵਿਜੀਲੈਂਸ ਹੈ, ਯਾਨੀ ਤੁਸੀਂ ਇੰਨਾ ਰੁਪਈਆ ਰੱਖ ਦਿੱਤਾ ਕਿ ਡਰੇਨਸ ਦੀ ਸਫਾਈ ਕਰਨੀ ਆ, ਹੜ੍ਹਾਂ ਦੇ ਪ੍ਰਬੰਧਾਂ ਵਾਸਤੇ ਅਸੀਂ ਇਹ ਤਿਆਰੀਆਂ ਮੁਕੰਮਲ ਕਰਨੀਆਂ ਵਗੈਰਾ ਵਗੈਰਾ। ਹੁਣ ਇਹਨਾਂ ਸਾਰੇ ਕੰਮਾਂ ਨੂੰ ਵੇਖਣ ਵਾਲਾ ਵਿੰਗ ਕੌਣ ਆ ਗਿਆ? ਅੱਗੇ ਆ ਗਿਆ ਵਿਜੀਲੈਂਸ। ਹੁਣ ਜਿਹੜੀ ਵਿਜੀਲੈਂਸ ਹੁੰਦੀ ਹੈ ਉਹਦੀ ਇੱਕ ਮਹੱਤਵਪੂਰਨ ਜ਼ਿੰਮੇਵਾਰੀ ਹੁੰਦੀ ਆ। ਮੰਨ ਲਓ ਫਰਜ਼ ਕਰੋ ਕਿ ਕੋਈ ਵੀ ਕੰਮ ਹੋਇਆ, ਕਿਸੇ ਵੀ ਪ੍ਰਕਾਰ ਦਾ ਕੋਈ ਠੇਕਾ ਦਿੱਤਾ ਗਿਆ, ਠੇਕੇਦਾਰ ਨੇ ਜਦੋਂ ਕੰਮ ਮੁਕੰਮਲ ਕੀਤਾ ਤਾਂ ਇਹਨਾਂ ਦੀ ਐਨਓਸੀ ਤੋਂ ਬਾਅਦ ਹੀ ਫਾਈਨਲ ਪੇਮੈਂਟ ਜਿਹੜੀ ਹੈ ਉਹ ਜਾਰੀ ਕੀਤੀ ਜਾਂਦੀ ਹੈ। ਜੇ ਇੰਨਾ ਪੈਸਾ ਇਸ ਸਾਲ ਖਰਚ ਕੀਤਾ ਗਿਆ, ਵਿਜੀਲੈਂਸ ਨੇ ਕੀ ਐਨਓਸੀ ਜਿਹੜੀ ਆ ਉਹ ਸੁੱਤੇ ਪਿਆਂ ਦੇਤੀ? ਤੇ ਜੇ ਐਨਓਸੀ ਸਹੀ ਦਿੱਤੀ ਆ ਤੇ ਫਿਰ ਖੜੇ ਪੈਰ ਖੜੇ ਪੈਰ ਕੁਝ ਐਸਡੀਓ ਸਸਪੈਂਡ ਕਿਉਂ ਕਰਨੇ ਪਏ? ਬਈ ਇਹਨਾਂ ਨੇ ਕੰਮ ਨਹੀਂ ਕੀਤਾ। ਜੇ ਤਿਆਰੀਆਂ ਮੁਕੰਮਲ ਸੀ, ਸਭ ਕੁਝ ਹੋ ਚੁੱਕਾ ਸੀਗਾ, ਤਾਂ ਫਿਰ ਬੇਸਿਕ ਜਿਹਾ ਸਵਾਲ ਆ ਨਾ ਕਿ ਭਾਈ ਇਹ ਸਮੱਸਿਆ ਕਿਉਂ ਆਈ? ਤੇ ਜੇ ਇਹ ਸਮੱਸਿਆ ਆਈ, ਉਹਦਾ ਮਤਲਬ ਹੈ ਕਿ ਸਹੀ ਢੰਗ ਨਾਲ ਕੰਮ ਨਹੀਂ ਹੋਇਆ। ਜੇ ਸਹੀ ਢੰਗ ਨਾਲ ਕੰਮ ਨਹੀਂ ਹੋਇਆ, ਫਿਰ ਵਿਜੀਲੈਂਸ ਨੇ ਐਨਓਸੀ ਕਿਵੇਂ ਦੇ ਦਿੱਤੀ? ਹੁਣ ਵਿਜੀਲੈਂਸ ਦੇ ਵਿੱਚ ਵੀ ਇੱਕ ਬੜੀ ਵੱਡੀ ਝੋਲ ਹੈ। ਇਹਨਾਂ ਦਾ ਹੀ ਆਪਣਾ ਵਿੰਗ ਆ ਤੇ ਇਹਨਾਂ ਦੇ ਜਿਹੜੇ ਛੇ ਵਿੰਗ ਆ, ਉਹਨਾਂ ਚੋਂ ਬਚੇ ਦੂਜੇ ਪੰਜ ਵਿੰਗਾਂ ਚੋਂ ਬੰਦੇ ਇੱਧਰ ਆ ਜਾਂਦੇ ਆ। ਫਰਜ਼ ਕਰੋ ਕਿਸੇ ਤੇ ਕੋਈ ਅੱਠ ਦਸ ਕਰੋੜ ਦਾ ਘਪਲਾ ਚੱਲ ਰਿਹਾ ਹੋਵੇ, ਮਾਮਲਾ ਚੱਲ ਰਿਹਾ, ਦੋਸ਼ੀ ਨਹੀਂ ਹਾਲੇ ਸਾਬਤ ਹੋਇਆ, ਤਾਂ ਉਹ ਬੰਦਾ ਖੁਦ ਹੀ ਵਿਜੀਲੈਂਸ 'ਚ ਆ ਕੇ ਬੈਠ ਸਕਦਾ ਹੈ। ਜੇ ਉਹਦਾ ਧੱਕੜ ਜਿਹਾ ਜੈਕ ਆ ਨਾ, ਉਹ ਖੁਦ ਹੀ ਇਹਨਾਂ ਦੇ ਵਿਜੀਲੈਂਸ ਵਾਲੇ ਵਿੰਗ 'ਚ ਆ ਕੇ ਬੈਠ ਸਕਦਾ। ਕਮਾਲ ਦੇ ਇਹ ਤੁਸੀਂ ਫਾਰਮੂਲੇ ਦੇਖ ਰਹੇ ਹੋ ਨਾ ਕਿ ਛੇ ਵਿੰਗ ਆ, ਇੱਕ ਵਿਜੀਲੈਂਸ ਦਾ ਹੋ ਗਿਆ, ਪੰਜਾਂ ਚੋਂ ਬੰਦੇ ਆਉਣੇ ਆ ਤੇ ਹੋ ਸਕਦਾ ਕੋਈ ਘੁਟਾਲੇਬਾਜ਼ ਘਪਲੇਬਾਜ਼ ਵੀ ਇਹਨਾਂ ਦੇ ਵਿੱਚ ਆ ਕੇ ਬਹਿ ਜਾਵੇ। ਤੇ ਐਸੀ ਇੱਕ ਮਿਸਾਲ ਮੈਂ ਸੁਣੀ ਆ, ਇਸ ਕਰਕੇ ਮੈਂ ਨਾਂ ਨਹੀਂ ਲੈ ਰਿਹਾ ਕਿਉਂਕਿ ਮੇਰੇ ਕੋਲ ਹਾਲੇ ਕੋਈ ਦਸਤਾਵੇਜ਼ ਨਹੀਂ ਹੈ, ਕਿਸੇ ਪ੍ਰਕਾਰ ਦੀ ਪੁਸ਼ਟੀ ਨਹੀਂ। ਜਿੱਦਣ ਆ ਗਿਆ ਦਸਤਾਵੇਜ਼, ਉਦਣ ਇਹਨਾਂ ਦੀ ਵਿਜੀਲੈਂਸ ਦੀ ਵੀ ਝੱਗੀ ਖਿੱਚਣੀ ਸਟਾਰਟ ਕਰਾਂਗੇ। ਖੈਰ, ਅੱਗੇ ਚਲੇ ਜਾਈਏ ਆਪਾਂ। ਇੱਕ ਹੋਰ ਕੰਮ ਕੀਤਾ ਗਿਆ, ਜਦੋਂ ਇਹ ਫਲੱਡ ਸੀਜ਼ਨ ਸਟਾਰਟ ਹੋ ਗਿਆ ਸਾਡਾ, ਜਿਸ ਨੂੰ ਆਪਾਂ ਮੌਨਸੂਨ ਸੀਜ਼ਨ ਕਹਿੰਦੇ ਆ, ਇਹਦੇ ਵਿੱਚ ਬਦਲੀਆਂ ਕਰ ਦਿੱਤੀਆਂ ਗਈਆਂ। ਜੇਈ ਤੋਂ ਲੈ ਕੇ ਐਕਸੀਅਨ ਤੱਕ ਬਦਲੀਆਂ ਹੋਈਆਂ। ਹੁਣ ਇੱਥੇ ਮੈਂ ਕਿਸੇ ਵਿਅਕਤੀ ਵਿਸ਼ੇਸ਼ ਤੇ ਨਿਸ਼ਾਨਾ ਕੱਸਣ ਵਾਸਤੇ ਵੀਡੀਓ ਨਹੀਂ ਬਣਾ ਰਿਹਾ, ਮੈਂ ਆਪਣੇ ਦਰਸ਼ਕਾਂ ਵਾਸਤੇ, ਆਪਣੇ ਪੰਜਾਬੀਆਂ ਵਾਸਤੇ ਇੱਕ ਤਸਵੀਰ ਨਖੇਰ ਕੇ ਐ ਬਿਲਕੁਲ ਨਿਖਾਰ ਕੇ ਸਾਹਮਣੇ ਰੱਖਣ ਦਾ ਯਤਨ ਕਰ ਰਿਹਾ ਹਾਂ। ਤਾਂ ਜਦੋਂ ਇਹ ਬਦਲੀਆਂ ਹੁੰਦੀਆਂ, ਫਰਜ਼ ਕਰੋ ਕਿ ਕਿਸੇ ਥਾਂ ਤੋਂ ਪੁੱਟ ਕੇ ਕਿਸੇ ਥਾਂ ਤੇ ਸੁੱਟ ਕੇ ਅਸੀਂ ਬੰਦਾ ਉਹਦੇ ਤੋਂ ਕੰਮ ਲੈਣਾ, ਤਾਂ ਖੜੇ ਪੈਰ ਬਹੁਤ ਮੁਸ਼ਕਲ ਹੋ ਜਾਂਦੀਆਂ ਨੇ ਕੁਝ ਚੀਜ਼ਾਂ। ਕਿ ਇਹਨਾਂ ਜ਼ਿੰਮੇਵਾਰੀਆਂ ਤੋਂ ਕੇ ਕੇ ਸਾਹਿਬ ਜਾਂ ਜਿਹੜੇ ਹੋਰ ਸਾਹਿਬ ਹੈ ਮੁਕਤ ਹੋ ਸਕਦੇ ਆ ਕਿ ਤੁਸੀਂ ਫਲੱਡ ਸੀਜ਼ਨ ਦੇ ਵਿੱਚ ਬਦਲੀਆਂ ਕਰ ਦਿੱਤੀਆਂ? ਜਦ ਕਿ ਤੁਹਾਨੂੰ ਯਾਦ ਹੋਣਾ ਆ ਪਿੱਛੇ ਜੇ ਪੰਚਾਇਤ ਸੈਕਟਰੀਆਂ ਦੀਆਂ ਬਦਲੀਆਂ ਕੀਤੀਆਂ ਸਨ ਹੜ੍ਹਾਂ ਦੇ ਦੌਰਾਨ, ਤੇ ਮੈਂ ਪੋਸਟ ਪਾਇਆ ਸੀਗਾ ਕਿ ਭਾਈ ਐਸਾ ਨਾ ਕਰੋ, ਠੀਕ ਹੈ, ਤੁਹਾਡਾ ਅਧਿਕਾਰ ਖੇਤਰ ਹੈ, ਜੀ ਸਦਕੇ ਕਰੋ ਬਦਲੀਆਂ, ਪਰ ਖੜੇ ਪੈਰ ਹੁਣ ਇੱਕ ਬੰਦੇ ਨੂੰ ਆਪਾਂ ਇਧਰੋਂ ਰਾਏਕੋਟ ਤੋਂ ਪਠਾਨਕੋਟ ਭੇਜ ਦਈਏ ਤਾਂ ਦਸ ਦਿਨ ਤਾਂ ਬੰਦੇ ਦੇ ਪੈਰ ਹੀ ਨਹੀਂ ਲੱਗਦੇ ਦੂਜੇ ਇਲਾਕੇ ਦੇ ਵਿੱਚ ਜਿੱਥੇ ਕਦੇ ਉਹ ਵਿਚਰਿਆ ਹੀ ਨਹੀਂ।
ਅੱਗੇ ਆ ਜਾਓ। ਹੁਣ ਇਹ ਜਿਹੜਾ ਦੋ ਹਜ਼ਾਰ ਅਠਾਰਾਂ ਦੇ ਵਿੱਚ ਇੱਕ ਮਹਿਕਮਾ ਬਣਾਇਆ ਗਿਆ ਜੀਓਲੋਜੀ, ਠੀਕ ਹੈ, ਬਾਅਦ ਦੇ ਵਿੱਚ ਇਸ ਨੂੰ ਮਾਈਨਿੰਗ ਐਂਡ ਡਰੇਨਸ ਵਾਲੇ ਡਿਪਾਰਟਮੈਂਟ ਵਿੰਗ ਚ ਕਹਿ ਲਓ ਮਰਜ ਕਰ ਦਿੱਤਾ ਗਿਆ। ਹੁਣ ਐਟ ਪ੍ਰੈਜ਼ੈਂਟ ਕੀ ਆ ਗਿਆ? ਮਾਈਨਿੰਗ ਤੇ ਜੀਓਲੋਜੀ ਡਿਪਾਰਟਮੈਂਟ। ਤੇ ਕਮਾਲ ਦੀ ਗੱਲ ਇਹ ਆ ਕਿ ਇਹ ਪੰਜਾਬ ਦੇ ਵਿੱਚ ਤੇ ਹੋਂਦ ਹੀ ਨਹੀਂ ਰੱਖਦਾ, ਠੀਕ ਹੈ ਨਾ, ਕਿਉਂਕਿ ਇਹ ਜਲ ਸਰੋਤ ਵਿਭਾਗ ਦਾ ਹੀ ਇੱਕ ਵਿੰਗ ਹੈ। ਸਮਝ ਗਏ ਨਾ ਤੁਸੀਂ? ਇਹ ਤੇ ਐਗਜ਼ਿਸਟ ਹੀ ਨਹੀਂ ਕਰਦਾ, ਜਲ ਸਰੋਤ ਵਿਭਾਗ ਦਾ ਇੱਕ ਜਸਟ ਵਿੰਗ ਹੈ। ਹੁਣ ਤੁਸੀਂ ਇਹ ਵੇਖੋ ਕਿ ਬਈ ਜਿਵੇਂ ਇਹਨਾਂ ਦਾ ਇੱਕ ਹੋਰ, ਮੈਂ ਡਰਾਇੰਗ ਵਿੰਗ ਦੀ ਗੱਲ ਕੀਤੀ ਸੀ, ਉਹ ਆਪਦੇ ਆਪ ਦੇ ਵਿੱਚ ਇੱਕ ਬਹੁਤ ਜ਼ਿੰਮੇਵਾਰ ਵਿੰਗ ਹੈ। ਸਾਰਾ ਸਾਲ ਉਹ ਮਤਲਬ ਕਿ ਮਾਈਨਿੰਗ ਚ ਰੁੱਝਿਆ ਰਹਿੰਦਾ ਹੈ ਇੱਧਰ ਉੱਧਰ। ਕਿਉਂ? ਉਹਦਾ ਮਾਈਨਿੰਗ ਦਾ ਜਿਹੜਾ ਕੰਮਕਾਰ ਇਸ ਕਰਕੇ ਜ਼ਿਆਦਾ ਰਹਿੰਦਾ ਕਿਉਂਕਿ ਸਰਕਾਰ ਦਾ ਦਬਾਅ ਜ਼ਿਆਦਾ ਹੁੰਦਾ ਕਿ ਪੈਸਾ ਵੱਧ ਤੋਂ ਵੱਧ ਕਮਾਓ। ਹੁਣ ਜਦੋਂ ਉਹਦਾ ਧਿਆਨ ਸਿਰਫ ਮਾਈਨਿੰਗ 'ਚ ਹੈ ਤਾਂ ਜਿਹੜੇ ਦੂਜੇ ਕਾਰਜ ਪ੍ਰਭਾਵਿਤ ਹੋ ਜਾਂਦੇ ਆ। ਇਸੇ ਕਰਕੇ ਇੱਕ ਚੀਜ਼ ਹੋਰ ਫੈਕਚੁਅਲੀ ਤੁਹਾਨੂੰ ਦੱਸਦਾ ਮੈਂ ਕਿ ਇਹ ਅੱਡ ਅੱਡ ਮਹਿਕਮਿਆਂ ਦਾ ਖਿਲਾਰਾ, ਫਲਾਣਾ ਵਿੰਗ, ਢਮਕਾਣਾ ਵਿੰਗ, ਉਹਦੇ ਵਿੱਚ ਗਾਂਹ ਜਿਹੜੇ ਸਾਡੇ ਮਤਲਬ ਕਿ ਪੇਸ਼ੇਵਰ ਪੜ੍ਹਾਈ ਕਰਕੇ ਮਾਈਨਿੰਗ ਡਿਪਾਰਟਮੈਂਟ ਦੇ ਵਿੱਚ ਆਏ ਨੇ, ਭਰਤੀ ਹੋਏ ਨੇ, ਉਹ ਤੇ ਅੱਡ ਆ, ਉਹਨਾਂ ਨੂੰ ਤੇ ਅੱਡ ਕਰ ਦਿੱਤਾ ਗਿਆ। ਮਾਈਨਿੰਗ ਅਫਸਰ ਹੋਰ ਹੀ ਲਾ ਦਿੱਤੇ ਗਏ ਨੇ, ਜਿਨ੍ਹਾਂ ਨੂੰ ਮਤਲਬ ਕਿ ਕਹਿ ਲਓ ਕਿ ਮਾਈਨਿੰਗ ਦਾ ਜ਼ਿੰਮਾ ਦਿੱਤਾ ਗਿਆ ਹੈ। ਇਹ ਬਹੁਤ ਵੱਡਾ ਪੰਜਾਬ ਦੇ ਵਿੱਚ ਝੋਲ-ਮੋਲ ਚੱਲਦਾ ਪਿਆ ਹੈ, ਕਿਸੇ ਨੂੰ ਪਤਾ ਨਹੀਂ ਹੈ। ਜਿਹੜੇ ਅਧਿਕਾਰੀ ਹੈ, ਜਿਹੜੇ ਪੰਜਾਬ ਦੇ ਕਹਿ ਲਓ ਕਿ ਜਾਗਰੂਕ ਲੋਕ, ਉਹ ਹੀ ਜਾਣਦੇ ਆ। ਇੱਕ ਬਹੁਤ ਮਹੱਤਵਪੂਰਨ ਚੀਜ਼ ਦੱਸਦਾ ਤੁਹਾਨੂੰ, ਦੋ ਹਜ਼ਾਰ ਤੇਈ ਦੇ ਵਿੱਚ ਜਲ ਸਰੋਤ ਵਿਭਾਗ ਦੇ ਕਰਤਾ ਧਰਤਾ ਮਿਸਟਰ ਕੇਕੇ ਇੱਕ ਖਤ ਲਿਖਦੇ ਆ। ਉਹਦੇ ਵਿੱਚ ਉਹ ਸਾਰੀਆਂ ਮਨਜ਼ੂਰੀਆਂ ਦਵਾ ਕੇ ਕਹਿੰਦੇ ਆ ਕਿ ਭਾਈ ਇੱਕ ਨਵਾਂ ਮਹਿਕਮਾ ਬਣਾਇਆ ਜਾਵੇ। ਉਹਨਾਂ ਨੇ ਜਿਸ ਦਾ ਨਾਮ ਵੀ ਰੱਖਿਆ ਸੀ ਮਾਈਨਿੰਗ ਐਂਡ ਜੀਓਲੋਜੀ। ਦੋ ਹਜ਼ਾਰ ਤੇਈ ਚ ਇਹਨਾਂ ਨੇ ਖਤ ਲਿਖਿਆ, ਜਿਸ ਕੇਕੇ ਨੂੰ, ਜਿਸ ਕ੍ਰਿਸ਼ਨ ਕੁਮਾਰ ਨੂੰ ਅੱਜ ਸਰਕਾਰ ਡਿਫੈਂਡ ਕਰ ਰਹੀ ਹੈ, ਸਰਕਾਰ ਦੇ ਸਮਰਥਨ ਦੇ ਵਿੱਚ ਉਤਰੇ ਬੰਦੇ ਜਾਂ ਕੇਕੇ ਜੀ ਨੂੰ ਜੋ ਇਮਾਨਦਾਰੀ ਦਾ ਮੁਜੱਸਮਾ ਮੰਨਦੇ ਨੇ, ਉਹ ਬੰਦੇ ਉਹ ਸਾਰੇ ਨੋਟ ਕਰਨ ਕਿ ਕੇਕੇ ਸਾਹਿਬ ਨੇ ਦੋ ਹਜ਼ਾਰ ਤੇਈ ਦੇ ਵਿੱਚ ਇੱਕ ਪੱਤਰ ਲਿਖਿਆ ਬਕਾਇਦਾ, ਮੇਰੇ ਕੋਲ ਉਸ ਪੱਤਰ ਦੀ ਕਾਪੀ ਹੈ। ਫਿਰ ਉਸ ਨੂੰ ਪ੍ਰਵਾਨਗੀ ਨਹੀਂ ਦਿੱਤੀ ਜਾਂਦੀ। ਹੋਣਾ ਕੀ ਸੀ ਕਿ ਜੇ ਇਹਦੇ ਵਿੱਚ ਮੰਨ ਲਓ ਕੁਝ ਕਰੋੜ ਦਾ ਐਕਸਟਰਾ ਇੱਕ ਸਾਲ ਦਾ ਬਜਟ ਆਪਾਂ ਮੰਨ ਕੇ ਚੱਲੀਏ, ਕਿੰਨਾ ਲੱਗ ਜੂ? ਪੰਜਾਹ ਕਰੋੜ, ਸੱਠ ਕਰੋੜ ਐਕਸਟਰਾ ਤਨਖਾਹਾਂ ਵਗੈਰਾ, ਉਹਦੇ ਵਿੱਚ ਮਾਈਨਿੰਗ ਦੇ ਜਿਹੜੇ ਪੇਸ਼ੇਵਰ ਪੜ੍ਹਾਈ ਕਰਕੇ ਭਰਤੀ ਹੋਏ ਅਫਸਰ ਉਹ ਆ ਜਾਣਗੇ ਵਗੈਰਾ ਵਗੈਰਾ, ਜੋ ਵੀ ਹੋਏਗਾ। ਅੱਡ ਤੋਂ ਮਹਿਕਮਾ ਚਲਾਉਣਾ ਪੈ ਜਾਊਗਾ, ਜ਼ਿੰਮੇਵਾਰੀਆਂ ਅੱਡ ਤੋਂ ਫਿਕਸ ਵੀ ਹੋਣਗੀਆਂ, ਪਰ ਉਹਦੇ ਨਾਲ ਬਚਾਅ ਕਿੰਨਾ ਹੋਣਾ ਸੀਗਾ। ਖੈਰ, ਅੱਗੇ ਵਧਦੇ ਹਾਂ।
ਜੇ ਮਹਿਕਮਾ ਬਣਦਾ ਤਾਂ ਡਰੇਨਸ ਵਿੰਗ ਦਾ ਜਿਹੜਾ ਕੰਮ ਸੀਗਾ ਨਾ, ਉਹ ਘਟ ਜਾਣਾ ਸੀਗਾ, ਠੀਕ ਹੈ ਜੀ। ਤੇ ਫਿਰ ਇਹਦੇ ਨਾਲ ਕੀ ਆ ਕਿ ਡਰੇਨਸ ਤੇ ਮਾਈਨਿੰਗ ਦੋਨਾਂ ਦਾ ਕੰਮ ਸੁਚਾਰੂ ਢੰਗ ਨਾਲ ਚੱਲਦਾ, ਵੀ ਤੁਸੀਂ ਸਾਫ਼ ਸਫਾਈ ਜਾਂ ਜੋ ਪ੍ਰਬੰਧ ਹੈ ਸਿੰਚਾਈ ਨਾਲ ਜੁੜੇ, ਉਹ ਵੀ ਕਰ ਸਕਦੇ। ਇਸ ਦੇ ਨਾਲ ਮਾਈਨਿੰਗ, ਹੁਣ ਤੁਹਾਡਾ ਮਾਈਨਿੰਗ ਦਾ ਕੰਮ ਰੁਕਿਆ ਪਿਆ ਨਾ, ਫੈਕਚੁਅਲੀ ਗੱਲ ਹੈ ਨਾ ਕਿ ਜਦੋਂ ਇਹ ਸਭ ਕੁਝ ਹੋ ਗਿਆ, ਹੁਣ ਦੇਖੋ ਹਰਿਆਣਾ ਕਿੰਨੀ ਰੇਤ ਵੇਚ ਰਿਹਾ, ਤੁਹਾਨੂੰ ਪਤਾ ਇਸ ਗੱਲ ਦਾ? ਹਿਮਾਚਲ ਕਿੰਨੀ ਰੇਤ ਵੇਚ ਰਿਹਾ ਸਾਨੂੰ, ਜੰਮੂ ਕਸ਼ਮੀਰ ਚੋਂ ਇਹ ਰੇਤਾ ਬਜਰੀ ਦੀ ਖੇਡ ਕਿੱਦਾਂ ਖੇਡੀ ਜਾਂਦੀ ਹੈ, ਆਪਾਂ ਤੇ ਅਣਜਾਣ ਤੁਰੇ ਫਿਰਦੇ ਹਾਂ। ਖੈਰ, ਹੁਣ ਅੱਗੇ ਆ ਜਾਓ ਥੋੜਾ ਜਿਹਾ। ਇਹ ਡਰੇਨਸ ਤੇ ਜਿਓਲੋਜੀ ਵਾਲਿਆਂ ਦਾ ਕੰਮ ਤੇ ਸਾਰਿਆਂ ਦਾ ਹੁਣ ਸਾਹਮਣੇ ਆ ਗਿਆ ਕਿ ਕਿਸ ਤਰ੍ਹਾਂ ਕੀ ਕਿਹਨੇ ਕੀ ਕਰਨਾ ਸੀ, ਕਿੱਦਾਂ ਕੀ ਕੁਝ ਕੀਤਾ ਗਿਆ, ਸਭ ਹੈ ਤੇ ਖਲਾਰਾ। ਇਹਨੂੰ ਥੋੜਾ ਜਿਹਾ ਤਕਨੀਕੀ ਤੌਰ ਤੇ ਆਪਾਂ ਡੂੰਘਾਈ ਨਾਲ ਸਮਝੀਏ, ਸਮਝਣ 'ਚ ਕੋਈ ਦਿੱਕਤ ਆਉਣੀ ਨਹੀਂ ਚਾਹੀਦੀ। ਹੁਣ ਮੈਂ ਜਿਵੇਂ ਅੱਗੇ ਜਾਣਕਾਰੀ ਦਿੱਤੀ ਸੀ ਕਿ ਕੇ ਕੇ ਸਰ ਆ ਗਏ ਬਾਈ, ਤੁਹਾਨੂੰ ਪਤਾ ਹੀ ਆ, ਇਹ ਤੇ ਪ੍ਰਿੰਸੀਪਲ ਸੈਕਟਰੀ। ਫਿਰ ਐਡੀਸ਼ਨਲ ਚੀਫ ਸੈਕਟਰੀ ਕੌਣ ਆ ਗਿਆ? ਬੀਬੀ ਜਸਪ੍ਰੀਤ ਕੌਰ ਤਲਵਾਰ ਜੀ, ਡਰੇਨਸ ਕਮ ਮਾਈਨਿੰਗ ਤੇ ਜਿਓਲੋਜੀ ਵਿੰਗ ਦੇ। ਫਿਰ ਅੱਗੇ ਆ ਗਏ Director of Drying cum Mining ਤੇ ਜਿਓਲੋਜੀ, ਇਸ ਵਿੰਗ ਦੇ ਆ ਗਏ ਅਭਿਜੀਤ ਕਪਲੀਸ਼ ਜੀ, ਬੜੇ ਕਾਬਲ ਅਫਸਰ ਨੇ, ਡੀਸੀ ਨੇ ਸ੍ਰੀ ਮੁਕਤਸਰ ਸਾਹਿਬ, ਇਹ ਆ ਗਏ। ਹੁਣ ਤੁਸੀਂ ਅੱਗੇ ਦੇਖੋ, ਅੱਗੇ ਜਾ ਕੇ ਇਹ ਕਹਾਣੀ ਹੈ ਕਿ ਜਦੋਂ ਮਾਈਨਿੰਗ ਐਂਡ ਜਿਓਲੋਜੀ ਵਿਭਾਗ ਦੀ ਕੋਈ ਹੋਂਦ ਹੀ ਨਹੀਂ, ਐਗਜ਼ਿਸਟ ਹੀ ਨਹੀਂ ਕਰਦਾ, ਤਾਂ ਫਿਰ ਅੱਡੋ ਅੱਡ ਸਕੱਤਰ ਕਿਉਂ? ਇਹ ਬੜਾ ਵੱਡਾ ਪ੍ਰਸ਼ਨ ਪੈਦਾ ਹੋ ਜਾਂਦਾ ਹੈ ਨਾ। ਜਲ ਸਰੋਤ ਵਿਭਾਗ ਦਾ ਹੀ ਜਦੋਂ ਇਹ ਇੱਕ ਵਿੰਗ ਹੈ ਤੇ ਇਹਦੇ ਵਿੱਚ ਭਈ ਅੱਡੋ ਅੱਡ ਸੈਕਟਰੀ ਪੱਧਰ ਦੇ ਅਧਿਕਾਰੀ, ਸਮਝ ਤੋਂ ਬਾਹਰ ਹੈ ਜੀ, ਕਮਾਲ ਦੀ ਗੱਲ ਹੈ। ਤਾਂ ਮਤਲਬ ਕਿ ਇਹ ਜਿੱਦਾਂ ਹੁਣ ਆਪਾਂ ਡਰੇਨਸ ਕਮ ਮਾਈਨਿੰਗ ਇਹ ਇਹ ਸਾਰਾ ਕੁਝ ਦੇਖ ਰਹੇ ਹਾਂ, ਇਹ ਇਹ ਕਿੰਨਾ ਮਤਲਬ ਕਿ ਉਲਝਾ ਹੈ। ਤੁਸੀਂ ਦੇਖੋ ਕਿ ਮਤਲਬ ਕਿੰਨਾ ਖਲਾਰਾ ਪਾ ਦਿੱਤਾ ਗਿਆ ਕਿ ਜਦੋਂ ਇੱਕ ਮਹਿਕਮਾ ਐਗਜ਼ਿਸਟ ਹੀ ਨਹੀਂ ਕਰਦਾ, ਇੱਕ ਮਹਿਕਮੇ ਨੂੰ ਬਣਾਉਣ ਵਾਸਤੇ ਖੁਦ ਕੇ ਕੇ ਸਾਹਿਬ ਸਿਫਾਰਿਸ਼ ਕਰ ਰਹੇ ਨੇ, ਪਰ ਉਹਦੇ ਵਿੱਚ ਕੀ ਆ ਕਿ ਗਾਂਹ ਤੁਸੀਂ ਵੇਖੋ ਲਾ ਦਿੱਤੇ ਐਡੀਸ਼ਨਲ ਚੀਫ ਸੈਕਟਰੀ ਲਾ ਦਿੱਤੇ, ਫਿਰ ਗਾਂਹ ਡਾਇਰੈਕਟਰ ਲਾ ਦਿੱਤੇ, ਇਸ ਪੱਧਰ ਦੇ ਅਧਿਕਾਰੀ ਲਾ ਦਿੱਤੇ ਆ। ਇਹ ਇਹ ਮਤਲਬ ਕੀ ਹੈ ਇਹਦਾ? ਹੁਣ ਤੁਸੀਂ ਵੇਖੋ, ਜਦੋਂ ਇਹਦੀਆਂ ਬਦਲੀਆਂ ਸਾਰੀਆਂ ਵਿੰਗਾਂ ਦੀਆਂ ਜਲ ਸਰੋਤ ਵਿਭਾਗ ਵੱਲੋਂ ਕੀਤੀਆਂ ਜਾਂਦੀਆਂ, ਸਾਰੀ ਪਾਵਰ ਉਹਨਾਂ ਦੇ ਕੋਲ ਆ, ਤਾਂ ਇਹ ਸੈਕਟਰੀ ਪੱਧਰ ਤੇ ਜਿਹੜੇ ਆ ਉਹ ਅਧਿਕਾਰੀ ਕੰਮ ਕਰਦੇ ਆ ਤੁਹਾਡਾ। ਇਸ ਦਾ ਮਤਲਬ ਪਤਾ ਕੀ ਹੈ ਕਿ ਇੱਕ ਉਲਝਾ, ਜਿਵੇਂ ਇਸ ਵੀਡੀਓ 'ਚ ਤੁਹਾਡੀ ਜ਼ਹਿਨੀਅਤ 'ਚ ਉਲਝਾ ਪੈਦਾ ਹੋ ਗਿਆ ਨਾ ਕਿ ਕੀ ਚੱਲ ਰਿਹਾ ਯਾਰ, ਇਹ ਰਾਇਤਾ ਕਿਵੇਂ ਫੈਲ ਗਿਆ।
ਇਹ ਬਸ ਇਹੋ ਆ, ਇਹ ਉਲਝਾ ਹੈ। ਬਸ ਇਸ ਵੀਡੀਓ ਦਾ ਕਨਕਲੂਡ ਜੇ ਮੈਂ ਕਰਾਂ ਤਾਂ ਉਹ ਇਹੋ ਆ ਕਿ ਇਹ ਉਲਝਾ ਹੈ। ਇੱਕ ਵਿੰਗ ਦੀ ਨਾਕਾਮੀ ਡਰੇਨਜ ਵਾਲਿਆਂ ਦੀ ਕੱਢੋਗੇ ਤਾਂ ਦੂਜਾ ਆ ਜਾਏਗਾ, ਉਹ ਕਹੇਗਾ ਕਿ ਨਹੀਂ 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 ਨਹੀਂ, ਇਹਦੀ ਥੋੜੀ ਹੈ ਯਾਰ, ਉਹ ਫਲਾਣੇ ਦੀ ਹੈ, ਫਲਾਣਾ ਫਲਾਣੇ ਦੀ ਹੈ, ਫਲਾਣਾ ਫਲਾਣੇ ਦੀ ਹੈ। ਇਹਨਾਂ ਨੇ ਤੁਹਾਨੂੰ ਜਲੇਬੀ ਬਣਾਈ ਰੱਖਣਾ ਹੈ ਸਾਹਿਬ। ਜਦ ਤੱਕ ਤੁਸੀਂ ਮਾਈਨਿੰਗ ਇਹ ਚੀਜ਼ਾਂ ਅਲੱਗ ਨਹੀਂ ਕਰੋਗੇ, ਠੀਕ ਹੈ ਨਾ, ਤਦ ਤੱਕ ਤੁਹਾਡੀ ਸਥਿਤੀ ਇਹੋ ਰਹਿਣੀ ਆ। ਕਿਉਂ? ਕਿਉਂਕਿ ਕੁਝ ਚਹੇਤੇ ਅਫਸਰਾਂ ਨੂੰ ਮਾਈਨਿੰਗ ਵਗੈਰਾ ਦੇ ਚਾਰਜਸ ਦਿੱਤੇ ਗਏ ਨੇ, ਉਹ ਫਿਰ ਅੱਗੋਂ ਤੁਹਾਨੂੰ ਪਤਾ ਹੀ ਆ ਜਿਸ ਤਰ੍ਹਾਂ ਸਰਕਾਰਾਂ ਦੇ ਨਾਲ ਸੈਟਿੰਗ ਕਰਕੇ ਚੱਲਦੇ ਆ। ਤਾਂ ਗੱਲ ਇਹ ਆ ਕਿ ਸਾਰਾ ਕੁਝ ਜਿਹੜਾ ਹੈ ਨਾ, ਭ੍ਰਿਸ਼ਟਾਖੋਰੀ, ਮਿਸਮੈਨੇਜਮੈਂਟ, ਇਸ ਕਰਕੇ ਆਪਣਾ ਗਰਕ ਹੁੰਦਾ ਤੁਰਿਆ ਗਿਆ, ਕਿਉਂਕਿ ਆਮ ਲੋਕਾਂ ਨੂੰ ਇਸ ਚੀਜ਼ ਦੀ ਨਾ ਤਾਂ ਜਾਣਕਾਰੀ ਹੈ ਤੇ ਨਾ ਛੇਤੀ ਸਮਝ ਆਉਂਦੀ ਹੈ। ਹੁਣ ਤੁਸੀਂ ਦੇਖੋ, ਮੈਂ ਆਪਣੇ ਆਪ ਦੇ ਵਿੱਚ ਕਿੰਨਾ ਸਾਦੇ ਢੰਗ ਨਾਲ ਸਮਝਾਇਆ ਤੁਹਾਨੂੰ ਕਿ ਯਾਰ ਇਰੀਗੇਸ਼ਨ ਸੀ, ਉਸ ਨੂੰ ਨਾਮ ਦਿੱਤਾ ਗਿਆ ਜਲ ਸਰੋਤ ਵਿਭਾਗ, ਉਹਦੇ ਗਾਂਹ ਛੇ ਵਿੰਗ ਬਣਾ ਦਿੱਤੇ, ਵਿੰਗਾਂ ਦਾ ਕੀ ਹਾਲ ਹੈ ਉਹ ਵੀ ਤੁਹਾਨੂੰ ਦੱਸ ਦਿੱਤਾ, ਪੈਸਾ ਕਿੰਨਾ ਆਇਆ ਉਹ ਵੀ ਦੱਸ ਦਿੱਤਾ, ਸਫਾਈ ਕਿੰਨੀ ਹੋਈ ਉਹ ਵੀ ਦੱਸ ਦਿੱਤੀ, ਐਨ ਓ ਸੀ ਵਿਜੀਲੈਂਸ ਦਿੰਦੀ ਹੈ ਉਹਦੀ ਕੀ ਜ਼ਿੰਮੇਵਾਰੀ ਹੈ ਕਿ ਵਿਜੀਲੈਂਸ ਦੇ ਵਿੱਚ ਹੀ ਉਧਰੋਂ ਉਧਰੋਂ ਘੁੰਮ ਕੇ ਉਹੀ ਬੰਦੇ ਆ ਜਾਂਦੇ ਜਿਹੜੇ ਸ਼ਾਇਦ ਉਧਰੋਂ ਉਧਰੋਂ ਉਧਰਲਾ ਜੁਗਾੜ ਲਾ ਕੇ ਆਏ। ਮਤਲਬ ਕਿ ਟੋਟਲੀ ਟੋਟਲੀ ਰਾਇਤਾ ਫੈਲਿਆ ਪਿਆ। ਤੇ ਜਿਨ੍ਹਾਂ ਨੇ ਹੜ੍ਹਾਂ ਵਾਸਤੇ ਆ, ਇਹਦੇ ਵਿੱਚ ਹੀ ਡੈਮ ਵੇਖਣ ਵਾਲੇ ਆ, ਇਹਦੇ ਵਿੱਚ ਹੀ ਨਹਿਰੀ ਸਿਸਟਮ ਨੂੰ ਦੇਖਣ ਵਾਲੇ ਆ, ਇੰਨਾ ਕੁਝ ਜ਼ਰੂਰੀ ਹੈ ਤੇ ਉਹਦੇ ਵਿੱਚ ਆਹ ਰਾਇਤਾ ਫੈਲਿਆ। ਤੁਹਾਡੀ ਸਮੱਸਿਆ ਦੀ ਬੇਸਿਕਲੀ ਜੜ੍ਹ ਇੱਥੇ ਆ ਕਿ ਜੋ ਪੰਜਾਬ ਦੇ ਅਧਿਕਾਰ ਖੇਤਰ 'ਚ ਹੈ ਉੱਥੇ ਹੀ ਚੀਜ਼ਾਂ ਸਹੀ ਨਹੀਂ ਹੋਈਆਂ। ਔਰ ਇਹ ਪਿਛਲੀਆਂ ਸਰਕਾਰਾਂ ਨੇ ਜੋ ਰਾਇਤਾ ਫੈਲਾਇਆ ਸੀ ਇਹ ਇਕੱਠਾ ਕਰ ਸਕਦੇ ਸੀ, ਇਹਨੂੰ ਸਮੇਟ ਸਕਦੇ ਸੀ, ਪਰ ਹੁਣ ਤੱਕ ਸਮੇਟਿਆ ਨਹੀਂ। ਸੋ ਇਸ ਕਰਕੇ ਸਾਡਾ ਮੰਨਣਾ, ਮੇਰਾ ਪਰਸਨਲ ਮੰਨਣਾ ਕਿ ਬਾਈ ਕੁਦਰਤੀ ਵਿਪਤਾ ਜ਼ਿੰਮੇਵਾਰ ਹੁੰਦੀ ਹੈ, ਪਰ ਸਾਡੀ ਮਿਸਮੈਨੇਜਮੈਂਟ ਯਾਨੀ ਬੰਦਾ ਇਹਦੇ ਵਾਸਤੇ ਸਿੱਧੇ ਤੌਰ ਤੇ ਜ਼ਿੰਮੇਵਾਰ ਆ। ਮਿਲਦੇ ਹਾਂ ਅਗਲੀ ਵਾਰ, ਤਦ ਤੱਕ ਦਿਓ ਇਜਾਜ਼ਤ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।